ਤੇਗਵੀਰ ਦੁਨੀਆ ਦਾ ਦੂਜਾ ਸਭ ਤੋਂ ਛੋਟਾ ਪਰਬਤਰੋਹੀ ਬਣਿਆ ਜਾਂ ਉਸ ਪਹਾੜ ਨੂੰ ਚੜ੍ਹਨ ਵਾਲਾ?
ਹਾਂਜੀ, ਉਸ ਪਹਾੜ ਤੇ ਚੜ੍ਹਨ ਵਾਲਾ ਦੁਨੀਆ ਦਾ ਸਭ ਤੋਂ ਛੋਟੀ ਉਮਰ ਦਾ ਦੂਜਾ ਪਰਬਤ ਰੋਹੀ ਹੈ। ਹਾਂਜੀ।
ਐਂਡ ਜਿਹੜੇ ਪਹਿਲੇ ਤੇ ਆਉਂਦੇ ਨੇ, ਉਹਨਾਂ ਦੀ ਉਮਰ ਇਸ ਤੋਂ ਵੀ ਛੋਟੀ?
ਨਹੀਂ, ਉਹ ਵੀ 5 ਸਾਲ ਦਾ ਹੀ ਸੀ। ਤੇਗਵੀਰ ਨੇ ਉਹਦੇ ਰਿਕਾਰਡ ਦੀ ਬਰਾਬਰੀ ਕੀਤੀ ਹੈ।
ਅੱਛਾ, ਠੀਕ ਹੈ।
ਤੇ ਏਸ਼ੀਆ ਦਾ ਸਭ ਤੋਂ ਛੋਟੀ ਉਮਰ ਦਾ ਪਰਬਤ ਰੋਹੀ ਹੈ ਤੇਗਵੀਰ ਇਸ ਟਾਈਮ ਤੇ।
ਕਹਿੰਦੇ ਹੁੰਦੇ ਨੇ ਕਿ ਇੱਕ ਬੱਚੇ ਦੀ ਸ਼ਖਸੀਅਤ ਬਣਾਉਣ ਦੇ ਵਿੱਚ ਮਾਂ ਦਾ ਸਭ ਤੋਂ ਵੱਡਾ ਰੋਲ ਹੁੰਦਾ। ਤੁਸੀਂ ਇੱਕ ਗਾਇਨੋਕੋਲੋਜਿਸਟ ਹੋ, ਸੋ ਤੇਗਵੀਰ ਨੂੰ ਇੱਥੇ ਤੱਕ ਲੈ ਕੇ ਆਉਣਾ ਜਾਂ ਉਹਦੇ ਇੱਦਾਂ ਦੇ ਰੁਝਾਨ ਪੈਦਾ ਕਰਨੇ, ਉਹਦੇ ਇੰਟਰਸਟ ਡਿਵੈਲਪ ਕਰਨੇ, ਕਿਉਂਕਿ ਤੁਸੀਂ ਦੋਵੇਂ ਵਰਕਿੰਗ ਹੋ ਤੇ ਖਾਸ ਤੌਰ ਤੇ ਅੱਜ ਤੁਹਾਡੇ ਨਾਲ ਗੱਲਬਾਤ ਕਰਨ ਦਾ ਮਕਸਦ ਇਹੀ ਸੀਗਾ। ਅੱਜ ਜਦੋਂ ਅਸੀਂ ਕਹਿੰਦੇ ਕਿ ਬੱਚਿਆਂ ਨੂੰ ਸਮੇਂ ਦੀ ਜ਼ਰੂਰਤ ਆ, ਤਾਂ ਸਾਡੇ ਵਰਗੇ ਕਹਿ ਦਿੰਦੇ ਨੇ ਕਿ ਅਸੀਂ ਵਰਕਿੰਗ ਆ, ਕਿਵੇਂ ਕਰੀਏ, ਜਿੰਨਾ ਹੋ ਸਕਦਾ ਅਸੀਂ ਕਰ ਰਹੇ ਹਾਂ ਨਾ। ਪਰ ਉਸ ਦੇ ਬਾਵਜੂਦ ਵੀ ਤੁਸੀਂ ਮੈਡੀਕਲ ਪ੍ਰੋਫੈਸ਼ਨ ਦੇ ਨਾਲ ਦੋਵੇਂ ਜੁੜੇ ਹੋਏ ਹੋ। ਭਾਜੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਹੈਗੇ ਨੇ ਤੇ ਤੁਸੀਂ ਗਾਇਨੋਕੋਲੋਜਿਸਟ ਹੋ। ਬਾਵਜੂਦ ਇਸ ਦੇ ਬੱਚੇ ਨੂੰ ਇੰਨਾ ਸਮਾਂ ਦੇਣਾ ਅਤੇ ਉਹਨੂੰ ਤਿਆਰ ਕਰਨਾ ਟਰੈਕਿੰਗ ਦੇ ਲਈ ਐਂਡ ਇੰਨੀ ਛੋਟੀ ਉਮਰ ਦੇ ਵਿੱਚ ਉਹਦੇ ਇੰਟਰਸਟ ਡਿਵੈਲਪ ਕਰਨੇ ਨਾ। ਸੋ ਮੈਂ ਤੁਹਾਡੇ ਤੋਂ ਪਹਿਲਾਂ ਜਾਣਨਾ ਚਾਹੂੰਗੀ ਕਿ ਤੁਸੀਂ ਤੇਗਵੀਰ ਨੂੰ ਕਿਵੇਂ ਦੇਖਦੇ ਹੋ ਹੁਣ ਤੱਕ, 5 ਜਾਂ 6 ਸਾਲ ਦੀ ਜਿੰਨੀ ਉਹਦੀ ਉਮਰ ਆ?
ਭੈਣ ਜੀ, ਸ਼ਾਇਦ ਤੁਸੀਂ ਵੀ ਇੱਕ ਵਰਕਿੰਗ ਮਦਰ ਹੋ ਤੇ ਅਸੀਂ ਗੱਲ ਵੀ ਕਰ ਰਹੇ ਸੀ ਕਿ ਇਹ ਇੱਕ ਟੀਮ ਵਰਕ ਹੁੰਦਾ। ਮੈਂ ਇਕੱਲੀ ਤਾਂ ਨਹੀਂ ਕਰ ਸਕਦੀ, ਨਾ ਇਹ ਇਕੱਲੇ ਕਰ ਸਕਦੇ। ਮਤਲਬ ਪਰਿਵਾਰ ਦਾ ਪੂਰਾ ਸਾਥ ਹੈ। ਮੈਂ ਬੜੀ ਲੱਕੀ ਹਾਂ ਕਿ ਮੇਰੇ ਮੰਮਾ ਪਾਪਾ ਨਾਲ ਰਹਿੰਦੇ ਆ। ਇਹ ਬੱਚਿਆਂ ਦੇ ਸਿਰ ਉੱਤੇ ਦਾਦਾ ਦਾਦੀ ਦਾ ਹੱਥ ਆ ਤੇ ਮੇਰੇ ਨਾਲ ਜਿੰਨਾ ਸਾਡਾ ਯੋਗਦਾਨ ਹੈ, ਉਨਾ ਹੀ ਉਹਨਾਂ ਦਾ ਵੀ ਹੈ ਕਿ ਮੈਂ ਜੇ ਕੰਮ ਤੇ ਜਾ ਵੀ ਸਕਦੀ ਹਾਂ ਤੇ ਮੈਂ ਬੇਫਿਕਰ ਹੋ ਕੇ ਜਾਂਦੀ ਹਾਂ ਕਿ ਮੇਰੇ ਬੱਚੇ ਪਿੱਛੇ ਆਪਣੇ ਦਾਦਾ ਦਾਦੀ ਦੇ ਕੋਲ ਬੈਠੇ ਹੋਏ ਆ ਤੇ ਉਹ ਉਹਨਾਂ ਨੂੰ ਚੰਗੀਆਂ ਆਦਤਾਂ ਤੇ ਚੰਗੀ ਖੁਰਾਕ ਸਾਰਾ ਕੁਝ ਦੇ ਰਹੇ ਆ। ਮੈਂ ਇਸ ਪੱਖੋਂ ਕਦੀ ਫਿਕਰਮੰਦ ਨਹੀਂ ਰਹੀ। ਕੁਛ ਨਿੱਕੀਆਂ ਨਿੱਕੀਆਂ ਤੁਹਾਨੂੰ ਕੁਰਬਾਨੀਆਂ ਕਹਿ ਲਓ ਜਾਂ ਇਹ ਕਹਿ ਲਓ ਕਿ ਤੁਸੀਂ ਐਡਜਸਟਮੈਂਟਸ ਕਰਨੀਆਂ ਹੁੰਦੀਆਂ। ਮੈਂ ਹਰੇਕ ਨੂੰ, ਹਰੇਕ ਮਾਂ-ਬਾਪ ਨੂੰ ਮੈਂ ਇਹੀ ਕਹਿੰਦੀ ਹਾਂ ਕਿ ਜ਼ਿੰਦਗੀ ਦੇ ਜਿਹੜੇ ਪਹਿਲੇ 10 ਤੋਂ 15 ਸਾਲ ਹੈ ਨਾ, ਉਸ ਦੌਰਾਨ ਹੀ ਬੱਚੇ ਨੂੰ ਮੇਰੀ ਲੋੜ ਹੈ। ਉਸ ਤੋਂ ਬਾਅਦ ਉਹਨਾਂ ਦੇ ਆਪਣੇ ਦੋਸਤ ਹੋਣਗੇ, ਉਹਨਾਂ ਦਾ ਆਪਣਾ ਸਰਕਲ ਹੋਵੇਗਾ ਤੇ ਉਹ ਇੰਨੇ ਕੁ ਜੋਗੇ ਹੋ ਜਾਣਗੇ ਕਿ ਉਹ ਆਪਣੇ ਆਪ ਨੂੰ ਸਰਵਾਈਵ ਕਰਵਾ ਸਕਦੇ ਕਿ ਉਹ ਅੱਗੇ 16 ਸਾਲਾਂ ਦੀ ਉਮਰ ਤੋਂ ਤਾਂ 16 17 ਤਾਂ 12ਵੀਂ ਕਰਕੇ ਆਪਣੇ ਕਾਲਜਾਂ 'ਚ ਚਲੇ ਜਾਣਾ ਤੇ ਫਿਰ ਉਹਨਾਂ ਨੇ ਆਪਣਾ ਜੀਵਨ ਆਪਣੇ ਆਪ ਹੀ, ਜੋ ਕਿ ਅਸੀਂ ਦੱਸ ਦਿੱਤਾ। ਸੋ ਛੋਟੀਆਂ ਛੋਟੀਆਂ, ਮੈਂ ਹੁਣ ਕੁਰਬਾਨੀ ਵੀ ਨਹੀਂ ਕਹੂੰਗੀ, ਮੈਂ ਕਹੂੰਗੀ ਕਿ ਮੈਂ ਕੁਝ ਫੈਸਲੇ ਲਏ ਕਿ ਜਿੱਦਾਂ ਮੈਂ ਆਪਣੀ ਈਵਨਿੰਗ ਓਪੀਡੀ ਬੰਦ ਕਰਤੀ, ਮੈਂ ਨਾ ਕਰ ਦਿੱਤੀ ਕਿ ਮੈਂ ਸ਼ਾਮ ਨੂੰ ਨਹੀਂ ਦੇਖਾਂਗੀ, ਮੈਂ ਓਪੀਡੀ ਸਵੇਰੇ ਹੀ ਦੇਖਦੀ ਸੀ। ਉਸ ਤੋਂ ਬਾਅਦ ਮੈਂ ਆਪਣੇ ਕੇਸ ਕਰਕੇ ਜਾਂ ਕੋਈ ਐਮਰਜੈਂਸੀ ਹੈ ਤਾਂ ਫਿਰ ਉਹ ਜਾਣਾ ਪੈਂਦਾ ਹੈ।
ਅਸੀਂ ਕੋਸ਼ਿਸ਼ ਇਹ ਕੀਤੀ ਕਿ ਇੱਕ ਰੂਟੀਨ, ਇੱਕ ਡਿਸਪਲਿਨ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਜਿੰਨਾ ਅਸੀਂ ਸਮਾਂ ਹੈ, ਉਹਨੂੰ ਯੂਟਿਲਾਈਜ਼ ਕਿੱਦਾਂ ਬੈਟਰ ਤਰੀਕੇ ਕਰ ਸਕਦੇ ਹਾਂ। ਹੈ ਤਾਂ 24 ਘੰਟੇ ਹੀ ਆ।
ਹਾਂ, ਬਿਲਕੁਲ।
ਤੇ ਦਿਨ ਦੀ ਸ਼ੁਰੂਆਤ ਥੋੜੀ ਛੇਤੀ ਸ਼ੁਰੂ ਕੀਤੀ ਕਿ ਅਸੀਂ ਬਚਪਨ ਤੋਂ ਪੜ੍ਹਦੇ ਹਾਂ, early to bed, early to rise, makes a man healthy, wealthy and wise.
Early to rise,
ਤੇ ਇਹਦੇ 'ਚ ਕੁਝ ਝੂਠ ਨਹੀਂ ਹੈ ਕਿ ਤੇਗਬੀਰ, ਇਹਦੇ ਪਾਪਾ ਮਤਲਬ ਫਿਟਨੈਸ ਲਈ, ਹੈਲਥ ਲਈ ਜ਼ਿਆਦਾ ਇੰਟਰਸਟਿਡ ਰਹੇ ਆ। ਮੈਂ ਘਰ ਦੇ ਵਿੱਚ ਹੀ ਕਿ ਜੋ ਮੈਂ ਇਹਨਾਂ ਨੂੰ ਬੈਕ ਐਂਡ ਸਪੋਰਟ ਦੇਣੀ, ਉਹ ਮੈਂ ਦਿੰਦੀ ਹੁੰਦੀ ਸੀ। ਤੇ ਇਹ ਜਿਮ ਜਾਂਦੇ ਸੀ ਤੇ ਤੇਗਵੀਰ ਸ਼ੁਰੂ ਤੋਂ ਬਹੁਤ ਜ਼ਿਆਦਾ ਫੁਰਤੀਲਾ ਤੇ ਬਹੁਤ ਐਕਟਿਵ ਸੀ। ਮਤਲਬ ਇੱਕ ਜਗ੍ਹਾ ਉਹ ਬਹਿ ਨਹੀਂ ਸੀ ਸਕਦਾ। ਤੇ ਇੱਕ ਦਿਨ ਸ਼ਾਇਦ ਮੈਂ ਇਹਨਾਂ ਨੂੰ ਇੱਦਾਂ ਹੀ ਕਿਹਾ ਕਿ ਇਹਨੂੰ ਦਾਦੀ ਜੀ ਨੇ ਸਲਾਹ ਦਿੱਤੀ ਕਿ ਇਹ ਇੰਨਾ ਟੱਪਦਾ ਹੈ ਤਾਂ ਇਹਨੂੰ ਨਾਲ ਹੀ ਲੈ ਜਾ ਤੂੰ। ਤੇ ਇਦਾਂ ਹੀ ਸਬੱਬੀ ਹੀ ਲੈ ਗਏ ਐਂਡ ਉੱਥੇ ਜਾ ਕੇ ਇਹਨੂੰ ਮਤਲਬ ਬਹੁਤ ਵਧੀਆ ਪਰਫਾਰਮ ਕੀਤਾ, ਐਕਸਰਸਾਈਜ਼ਸ ਦੱਸੀਆਂ ਉਹਨੇ ਤੇ ਉਹ ਬਹੁਤ ਚੰਗੀ ਤਰ੍ਹਾਂ ਉਹਨੇ ਕਰਨਾ ਸ਼ੁਰੂ ਕੀਤਾ। ਤੇ ਸੁਖਿੰਦਰ ਨੇ ਦੇਖਿਆ ਕਿ ਨਹੀਂ, ਇਹਦੇ 'ਚ ਕੁਝ ਵੱਖਰਾ ਹੈ। ਤੇ ਇਹਦੇ ਕੋਚ ਸਰ ਸਰਦਾਰ ਬਿਕਰਮਜੀਤ ਸਿੰਘ ਘੁੰਮਣ, ਉਹ ਹੈਂਡਬਾਲ ਦੇ ਸੇਵਾ ਮੁਕਤ ਕੋਚ ਰਹੇ ਨੇ ਨੈਸ਼ਨਲ ਲੈਵਲ ਦੇ ਤੇ ਇੰਟਰਨੈਸ਼ਨਲ ਓਲੰਪਿਕਸ ਵਿੱਚ ਵੀ ਉਹਨਾਂ ਨੇ ਕਾਫੀ ਯੋਗਦਾਨ ਦਿੱਤਾ ਹੋਇਆ। ਤੇ ਉਦੋਂ ਉਹਨਾਂ ਨੇ ਕਿਹਾ ਕਿ why not, ਕਿ ਇਹਨੂੰ ਅਸੀਂ ਪ੍ਰੋਫੈਸ਼ਨਲੀ ਟ੍ਰੇਨ ਕਰਦੇ ਹਾਂ। ਜਦੋਂ ਪਹਿਲੀ ਵਾਰ ਜਾਣਾ ਸੀ ਬੇਸ ਕੈਂਪ ਲਈ ਤੇ ਇਹਨਾਂ ਨੇ ਤਿਆਰੀ ਜਿੱਦਾਂ 4-5 ਮਹੀਨੇ ਪਹਿਲਾਂ ਹੀ ਸ਼ੁਰੂ ਕੀਤੀ। ਬਹੁਤ ਡਾਊਟ ਸੀਗੇ, ਜੋ ਸੁਣਦਾ ਸੀ ਉਹ ਵੀ ਡਰ ਜਾਂਦਾ ਸੀਗਾ ਕਿ ਇੰਨੇ ਛੋਟੇ ਬੱਚੇ ਨੂੰ ਕਿ ਕੀ ਤੂੰ ਸ਼ੋਰ ਹੈ, are you sure ਕਿ ਉੱਥੇ ਜਾ ਕੇ ਮੈਡੀਕਲੀ ਕਿ ਪਲਮੋਨਰੀ ਐਡੀਮਾ ਹੋ ਜਾਂਦਾ ਹੈ, ਕਿ ਲੰਗਸ 'ਚ ਪਾਣੀ ਭਰਦਾ ਹੈ। ਐਂਡ ਬਹੁਤ ਵਾਰ ਅਸੀਂ ਸੁਣਦੇ ਹਾਂ। ਐਂਡ ਜੋ ਸਭ ਤੋਂ ਅਨਸੇਫ ਏਅਰ, ਮਤਲਬ ਜੋ ਉਹਨਾਂ ਦੀਆਂ ਪਲੇਨਸ ਹੈ, ਉਹ ਨੇਪਾਲ ਦੇ ਏਅਰਪੋਰਟਸ ਆ, ਨੇਪਾਲ ਦੇ ਗਿਣੇ ਜਾਂਦੇ ਆ ਕਿ ਹਾਈਐਸਟ ਕ੍ਰੈਸ਼ ਰੇਟ ਹੈ ਉਹਨਾਂ ਦਾ। ਬਹੁਤ ਡਰ ਲੱਗਦਾ ਸੀ। ਆਪਾਂ ਖਬਰਾਂ ਪੜ੍ਹਦੇ ਰਹਿੰਦੇ ਆ, ਸੁਣਦੇ ਰਹਿੰਦੇ ਆ। ਐਂਡ then ਤੁਹਾਨੂੰ ਨਾ ਜ਼ਿੰਦਗੀ 'ਚ ਮੋਟੀਵੇਟ ਕਰਨ ਵਾਲੇ ਲੋਕ ਬਹੁਤ ਘੱਟ ਹੀ ਮਿਲਣਗੇ। ਜੋ ਇਹ ਕਹਿਣਗੇ ਕਿ ਇਹ ਹੋ ਸਕਦਾ
ਇਹ ਹੋ ਸਕਦਾ ਆ, ਹਾਂ।
ਇਹ ਬਹੁਤ ਘੱਟ ਹੀ ਤੁਹਾਨੂੰ ਕਹਿਣਗੇ। ਸਾਰੇ ਕਹਿਣਗੇ ਕਿ ਇਹ are you sure, ਕਿ ਤੁਸੀਂ ਆਪਣਾ ਫੈਸਲਾ ਦੁਬਾਰਾ ਦੇਖੋ। ਐਜ਼ ਅ ਮਦਰ ਤੁਸੀਂ ਡਰ ਵੀ ਜਾਂਦੇ ਹੋ। ਮੈਂ ਹੁਣ ਸੱਚੀ ਕਹਾਂ ਕਿ ਨਹੀਂ, ਮੈਂ ਡਰੀ ਨਹੀਂ, ਨਹੀਂ ਮੈਂ ਡਰੀ ਸੀ। ਤੇ ਬਟ ਫਿਰ ਮੈਂ ਇਹਨਾਂ ਨਾਲ ਵੀ ਗੱਲ ਕੀਤੀ ਕਿ ਮੈਨੂੰ ਜਿੱਦਾਂ ਥੋੜੇ ਜਿਹੇ ਡਾਊਟਸ ਆ ਤੇ ਕਿ ਇਹ ਸ਼ੋਰ ਆ, ਇਹ ਹੋ ਜਾਏਗਾ।
ਤੇ ਫਿਰ ਬਟ ਮੈਂ ਜਦੋਂ ਇਹਨਾਂ ਨੇ ਮੈਨੂੰ ਵੀਡੀਓਜ਼ ਬਣਾ ਕੇ ਲਿਆ ਕੇ ਦੇਣੀਆਂ ਤੇਗਵੀਰ ਦੀਆਂ ਕਿ ਇਹਨੂੰ ਤੂੰ ਆਹ ਦੇਖ ਕਿੰਨਾ ਵਧੀਆ ਪਰਫਾਰਮ ਕਰ ਰਿਹਾ ਹੈ, ਸਾਰਾ ਕੁਝ ਵਧੀਆ।
ਹੂੰ ਹੂੰ
ਫਿਰ ਚਲੋ ਅਸੀਂ ਅਰਦਾਸ ਕੀਤੀ। I think ਸਿੱਖਾਂ ਕੋਲ ਇੱਕੋ ਚੀਜ਼ ਹੈ, ਸਿਰਫ ਕੁਛ ਨਾ ਸਮਝ ਆਵੇ ਤਾਂ ਫਿਰ ਤੁਸੀਂ ਅਰਦਾਸ ਕਰ ਦਿਓ।
ਬਿਲਕੁਲ, ਹਾਂ, ਹੂੰ
ਬਟ ਉੱਥੇ ਤੇਗਵੀਰ ਨੇ ਐਕਸੈਪਸ਼ਨਲ ਪਰਫਾਰਮੈਂਸ ਦਿੱਤੀ ਤੇ ਉੱਥੇ ਇਹਨਾਂ ਦੇ ਟ੍ਰਿਪ ਵਿੱਚੋਂ ਸ਼ਾਇਦ ਦੋ ਜਣਿਆਂ ਨੂੰ ਮੁੜ ਕੇ ਵੀ ਵਾਪਸ ਆਉਣਾ ਪਿਆ।
ਹੂੰ
ਉੱਥੇ ਬੇਸ ਕੈਂਪ ਤੱਕ ਪਹੁੰਚ ਨਹੀਂ ਸਕੇ ਕਿ ਤੁਹਾਡਾ ਉੱਥੇ ਸੈਚੂਰੇਸ਼ਨ ਚੈੱਕ ਹੁੰਦੀ ਹੈ ਤੇ ਉਹ ਘੱਟ ਗਈ।
ਅੱਛਾ। ਹੂੰ ਹੂੰ ਹੂੰ
ਇਹਦੀ ਸਭ ਤੋਂ ਜ਼ਿਆਦਾ ਰਹੀ ਉੱਥੇ ਤੇ ਇਹ ਨੱਚਦਾ ਟੱਪਦਾ ਬੇਪਰਵਾਹੀ 'ਚ ਇਹ ਅੱਗੇ ਵਧੀ ਗਿਆ।
ਅੱਛਾ। ਹੂੰ ਹੂੰ ਹੂੰ
ਤੇ ਸੁਖਿੰਦਰ ਨੇ ਕਹਿਣਾ ਕਿ ਇਹ ਮੇਰੇ ਤੋਂ ਹਮੇਸ਼ਾ ਅੱਗੇ ਹੁੰਦਾ ਸੀ, ਇੱਕ ਦਿਨ ਇਹ ਸ਼ਾਇਦ ਕਿਲੋਮੀਟਰ ਅੱਗੇ ਚਲਾ ਗਿਆ, ਇਹਨੇ ਪਿੱਛੇ ਮੁੜ ਕੇ ਦੇਖਿਆ ਕਿ ਪਾਪਾ ਹੈ ਨਹੀਂ।
ਅੱਛਾ।
ਇਹ ਵਾਪਸ ਆ ਗਿਆ, ਪਾਪਾ ਤੁਸੀਂ ਕਿੱਥੇ ਰਹਿ ਗਏ? ਤੇ ਕਹਿੰਦੇ ਕਿ ਮੈਂ ਹੱਸਿਆ ਕਿ ਤੂੰ ਇੰਨਾ ਗਿਆ ਹੈ ਤੇ ਫਿਰ ਮੁੜ ਕੇ ਵਾਪਸ ਮੈਨੂੰ ਲੱਭਣ ਆਇਆ, ਕਿ ਇਹ ਆਪਣੀ ਗਾਈਡ ਨਾਲ ਜਾ ਰਿਹਾ ਸੀਗਾ।
ਹੂੰ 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 ਮੇਬੀ ਬੱਚਿਆਂ 'ਚ ਐਨਰਜੀ ਜਾਂ ਐਕਸਾਈਟਮੈਂਟ।
ਤੇ ਐਨਰਜੀ।
ਨਹੀਂ ਤਾਂ ਜਦੋਂ ਤੁਸੀਂ ਚੜ੍ਹ ਰਹੇ ਹੁੰਦੇ ਹੋ ਟਰੈਕਿੰਗ ਦੇ ਵਿੱਚ, ਤੁਸੀਂ ਇੰਨਾ ਅੱਗੇ ਜਾ ਕੇ ਥੱਲੇ ਲੈਣ ਲਈ ਨਹੀਂ ਵਾਪਸ ਮੁੜਦੇ ਹੁੰਦੇ, ਤੁਸੀਂ ਉੱਥੇ ਉਡੀਕ ਲੈਂਦੇ ਹੋ ਖੜ੍ਹੇ ਹੋ ਕੇ।
ਹਾਂ। ਹੂੰ ਹਾਂ, ਰੁਕ ਕੇ ਉਡੀਕ ਲੈਂਦੇ ਹੋ। ਹਾਂ।
ਇਹ ਇੱਦਾਂ ਹੀ ਅੱਗੇ ਜ਼ਿਆਦਾ ਸੀ, ਪਿੱਛੇ ਦੇਖਿਆ ਬਹੁਤ ਦੂਰ ਨੇ, ਪਿੱਛੇ ਭੱਜ ਕੇ ਵਾਪਸ ਆਇਆ।
ਹੂੰ ਹੂੰ
ਮੈਂ ਕਿਹਾ ਤੂੰ ਵਾਪਸ ਕਿਉਂ ਆਇਆ? ਕਹਿੰਦਾ ਮੈਂ ਤਾਂ ਲੈਣ ਆਇਆ ਤੁਹਾਨੂੰ।
ਇਸ ਲਈ ਕਹਿੰਦੇ ਹੁੰਦੇ ਨੇ ਕਿ ਜਿਹੜਾ ਨਿਆਣੇ ਦਾ ਮਨ ਆ ਨਾ, ਉਹ ਸਭ ਤੋਂ ਜ਼ਿਆਦਾ ਸ਼ੁੱਧ ਤੇ ਕੋਮਲ ਹੁੰਦਾ ਆ।
ਬਿਲਕੁਲ।
ਉਹਦੇ ਵਿੱਚ ਕੋਈ ਨਫਾ ਨੁਕਸਾਨ ਵਾਲੀ ਗੱਲ ਨਹੀਂ ਹੁੰਦੀ। ਉਹਨੂੰ ਸੀਗਾ ਕਿ ਮੇਰੇ ਫਾਦਰ ਨਹੀਂ ਦਿਸ ਰਹੇ ਤਾਂ ਮੈਂ ਫਾਦਰ ਲਈ ਜਾਣਾ, ਇਹ ਨਹੀਂ ਕਿ ਮੈਂ ਮਸਾਂ ਚੜ੍ਹ ਕੇ ਆਇਆ ਤੇ ਮੈਂ ਕਿਲੋਮੀਟਰ ਪਿੱਛੇ ਕਿਉਂ ਜਾਣਾ ਆ।
ਵਾਹ,
ਭਾਜੀ, ਜਦੋਂ ਤੇਗਵੀਰ ਦੇ ਵਿੱਚ ਤੁਹਾਨੂੰ ਕੀ ਇੱਦਾਂ ਦਾ ਲੱਗਿਆ ਕਿ ਇਹਨੂੰ ਟਰੈਕਿੰਗ ਦੇ ਲਈ ਲਿਜਾਇਆ ਜਾ ਸਕਦਾ ਹੈ? ਜਿਵੇਂ ਆਪਾਂ ਦੇਖਦੇ ਹਾਂ ਕਿ ਅਗਰ ਬੱਚਾ ਫਿਜ਼ੀਕਲੀ ਸਾਡਾ ਐਕਟਿਵ ਆ, ਆਪਾਂ ਉਹਨੂੰ ਕਹਿੰਦੇ ਕਿ ਆਪਾਂ ਇਹਨੂੰ ਕੋਈ ਪਰਟੀਕੂਲਰ ਕੋਈ ਗੇਮ ਜੁਆਇਨ ਕਰਵਾ ਦਿੰਦੇ ਹਾਂ ਜਾਂ ਕੋਈ ਸਪੋਰਟਸ ਉਹਦੇ ਵਿੱਚ ਪਾ ਦਿੰਦੇ ਹਾਂ, ਐਥਲੀਟ ਆਪਾਂ ਇਹਨੂੰ ਬਣਾ ਦਿੰਦੇ ਹਾਂ, ਜਾਂ ਉਵੇਂ ਦੀਆਂ ਛੋਟੀ ਛੋਟੀ ਐਕਟੀਵਿਟੀਜ਼ ਤੋਂ ਸ਼ੁਰੂ ਕਰ ਲੈਂਦੇ ਹਾਂ ਨਾ। ਬਟ ਤੁਸੀਂ ਪਹਿਲੀ ਵਾਰ 'ਚ ਟਰੈਕਿੰਗ ਬਾਰੇ ਹੀ ਕਿਉਂ ਸੋਚਿਆ? ਐਂਡ ਟਰੈਕਿੰਗ ਵੀ ਤੁਸੀਂ ਮਤਲਬ ਮੈਂ ਤਾਂ ਕਹੂੰਗੀ ਕਿ ਬਹੁਤ ਹਾਈ ਸਟੇਜ ਦੀ ਸੀਗੀ। ਜਿਵੇਂ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਵੀ, ਜਿਵੇਂ ਆਪਣੇ ਇੱਥੇ ਵੀ ਲੋਕਲ ਟਰੈਕਸ ਹੈਗੇ ਨੇ ਕਿ ਆਪਾਂ ਉੱਥੋਂ ਵੀ ਸ਼ੁਰੂ ਕਰ ਸਕਦੇ ਸੀਗੇ।
ਬਿਲਕੁਲ। ਟਰੈਕਿੰਗ ਜਿੱਦਾਂ ਉਹ ਕਹਿ ਦਿੰਦੇ ਆ ਕਿ ਡੋਟ ਦੇ ਨਾਲ ਡੋਟ ਜੁੜ ਜਾਂਦਾ ਹੈ ਨਾ।
ਹੂੰ ਹੂੰ
ਮੈਂ ਕੋਈ ਪ੍ਰੋਫੈਸ਼ਨਲੀ ਇੱਦਾਂ ਟਰੈਕਿੰਗ ਦਾ ਸੋਚ ਕੇ ਇਹਨੂੰ ਜਿੰਮ ਲੈ ਕੇ ਜਾਣਾ ਨਹੀਂ ਸੀ ਸ਼ੁਰੂ ਕੀਤਾ।
ਹੂੰ ਹੂੰ
ਸਾਡੇ ਜਿੱਦਾਂ ਮਨਪ੍ਰੀਤ ਨੇ ਗੱਲ ਕੀਤੀ ਹੈ ਕਿ ਬਿਕਰਮਜੀਤ ਸਿੰਘ ਘੁੰਮਣ ਨੇ, ਰਿਟਾਇਰਡ ਹੈਂਡਬਾਲ ਕੋਚ, ਉਹ ਸਾਡੇ ਜ਼ਿਲ੍ਹੇ ਦੇ ਵਿੱਚ ਫਿਟਨੈਸ ਨੂੰ ਪ੍ਰਮੁੱਖ ਰੱਖ ਕੇ ਜੀਵਨ ਸ਼ੈਲੀ ਨੂੰ ਡਿਵੈਲਪ ਕਰਨ ਦੇ ਲਈ ਜਾਣੇ ਜਾਂਦੇ ਨੇ।
ਹੂੰ ਜੀ। ਜੀ।
ਮੈਂ ਉਹਨਾਂ ਦੇ ਕੋਲ ਹੀ ਜਾਂਦਾ ਸੀ ਅਤੇ ਉਹ ਇੱਥੇ ਸਾਡੇ ਹਫ਼ਤੇ ਬਾਅਦ ਐਤਵਾਰ ਵਾਲੇ ਦਿਨ ਬਜ਼ੁਰਗਾਂ ਨੂੰ, ਬੀਬੀਆਂ ਨੂੰ, ਸਾਰਿਆਂ ਨੂੰ, ਲੇਡੀਜ਼ ਨੂੰ, ਵਰਕਿੰਗ ਨਾਨ ਵਰਕਿੰਗ, ਉਹ ਇਕੱਠੇ ਕਰਕੇ ਟਰੈਕ 'ਤੇ ਲੈ ਕੇ ਜਾਂਦੇ ਆ।
ਹੂੰ ਅੱਛਾ ਜੀ।
ਅਸੀਂ ਖੁਸ਼ਕਿਸਮਤ ਹਾਂ, ਅਸੀਂ ਰੋਪੜ ਦੇ ਵਿੱਚ ਬੈਠੇ ਹਾਂ, ਸਾਡੇ ਕੋਲ ਸ਼ਿਵਾਲਿਕ ਦੀਆਂ ਪਹਾੜੀਆਂ ਨੇ ਅਤੇ ਇਹਦੇ ਵਿੱਚ ਟਰੈਕਿੰਗ ਦੇ ਲਈ ਬਹੁਤ ਐਂਪਲ ਸਪੇਸ, ਬਹੁਤ ਜ਼ਿਆਦਾ ਜਗ੍ਹਾ ਹੈ।
ਹਾਂ, ਬਿਲਕੁਲ। ਹੂੰ ਹੂੰ
ਫਿਰ ਸਾਡੇ ਕੋਲ ਰੋਪੜ ਦੇ ਸਰਾਊਂਡਿੰਗਸ ਦੇ ਵਿੱਚ ਸ਼ਿਵਾਲਿਕ ਆ, ਉੱਧਰ ਬਰਦਾਰ ਵਾਲੇ ਇਲਾਕੇ ਜਿੱਧਰ ਹਿਮਾਚਲ ਦੇ ਨਾਲ ਬਾਰਡਰ ਪੈਂਦਾ, ਉੱਧਰ ਟਰੈਕਿੰਗ ਉਹ ਬਣੇ ਹੋਏ ਨੇ, ਪਾਥਸ ਬਣੇ ਹੋਏ ਨੇ, ਤਾਂ ਉਹ ਲੈ ਕੇ ਜਾਂਦੇ ਸੀ।
ਹੂੰ
ਜਾਣਾ ਸ਼ੁਰੂ ਕੀਤਾ ਤੇ ਤੇਗਵੀਰ ਵੀ ਨਾਲ ਜਾਣਾ ਸ਼ੁਰੂ ਹੋ ਗਿਆ। ਇਹਨੇ ਵੀ 2-3 ਟਰੈਕ ਲਾਏ ਤੇ ਇਹਨੇ ਬਹੁਤ ਵਧੀਆ ਤਰੀਕੇ ਲਾਏ। ਤੇ ਉਹਦੇ ਤੋਂ ਬਾਅਦ ਹੀ ਉਹਨਾਂ ਨੇ ਫਿਰ ਇੱਕ ਸੀ ਕਿ ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਸਾਨਵੀ ਸੂਦ ਹੈ ਤੇ ਉਹਨੇ 7 ਸਾਲ ਦੀ ਉਮਰ ਦੇ ਵਿੱਚ Mount Everest base camp sir ਕੀਤਾ ਸੀ।
ਅੱਛਾ ਜੀ।
ਤੇ ਟਰੈਕਿੰਗ ਦੇ ਵਿੱਚ, ਮਾਊਂਟੇਨਰਿੰਗ ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ ਚੋਂ ਜਾਣ ਵਾਲੀ ਉਹ ਸੀ, ਸਭ ਤੋਂ ਛੋਟੀ ਉਮਰ ਦੀ।
ਠੀਕ ਹੈ।
ਤਾਂ ਉਹ ਸਾਡੇ ਕੋਲ ਇੱਕ ਸਾਡੇ ਸ਼ਹਿਰ ਦੇ ਵਿੱਚੋਂ ਹੀ ਉਦਾਹਰਣ ਸਾਹਮਣੇ ਪਈ ਸੀ। ਤੋਂ ਬਸ ਫਿਰ ਉਹ ਲੜ ਨੂੰ ਲੜ ਫੜਨ ਵਾਲੀ ਗੱਲ ਆ ਕਿ ਟਰੈਕਿੰਗ ਕੋਚ ਸਾਹਿਬ ਨੇ ਲੈ ਕੇ ਜਾਣਾ ਸ਼ੁਰੂ ਕੀਤਾ। ਉਹਨਾਂ ਨੇ ਕਿਹਾ ਕਿ ਤੇਗਵੀਰ ਨੂੰ ਵੀ ਆਪਾਂ ਬੇਸ ਕੈਂਪ ਦੀ ਤਿਆਰੀ ਕਰਵਾਈਏ ਤੇ ਇਹਨੂੰ ਮਾਊਂਟੇਨਰਿੰਗ ਦੇ ਲਈ ਆਪਾਂ ਰੈਡੀ ਕਰਦੇ ਹਾਂ, ਇਹ ਕਰ ਸਕਦਾ ਆ। ਤਾਂ ਮੈਂ ਇਹਦੇ ਵਿੱਚ ਬਹੁਤ ਉਹ ਨਹੀਂ, ਮੈਂ ਸਿਰਫ ਘਰ ਆ ਕੇ ਸਲਾਹ ਕੀਤੀ ਬੀਜੀ ਨਾਲ, ਬਾਬਾ ਜੀ ਹੋਣਾ ਨਾਲ ਤੇ ਮਨਪ੍ਰੀਤ ਦੇ ਨਾਲ ਤੇ ਮੇਰੇ ਮਾਮਾ ਜੀ ਹੋਣਾ ਨਾਲ।
ਅੱਛਾ ਜੀ।
ਪਰਿਵਾਰ ਨਾਲ ਸਲਾਹ ਕਰਨ ਤੋਂ ਬਾਅਦ ਮੈਂ ਰਿਐਲਿਟੀ ਦੱਸਾਂ, ਮੈਂ ਕਦੇ ਬਹੁਤ, ਮੇਰਾ ਇਦਾਂ ਦਾ ਸੁਭਾਅ ਨਹੀਂ ਹੈਗਾ ਕਿ ਮੈਂ ਬਹੁਤ ਇੱਕ ਚੀਜ਼ ਨੂੰ ਖੰਗਾਲਦਾ ਹਾਂ।
ਬਿਲਕੁਲ।
ਮੈਂ ਜੇ ਮਨ ਬਣ ਗਿਆ, ਪਤਾ ਕਿ ਕੋਈ ਹੋਰ ਕਰ ਰਿਹਾ ਤੇ ਆਪਾਂ ਵੀ ਉਹਨੂੰ ਕਰਨਾ ਚਾਹੁੰਦੇ ਹਾਂ, ਜੇ ਸਾਰਿਆਂ ਦੀ ਉਹਦੇ ਵਿੱਚ ਸਾਂਝੀ ਰਾਏ ਹੋ ਗਈ ਤੇ ਮੈਂ ਮੁੜ ਕੇ ਇਹ ਨਹੀਂ ਦੇਖਣਾ ਹੁੰਦਾ ਕਿ ਇਹਦੇ ਪ੍ਰੋਜ਼ ਐਂਡ ਕੌਨਸ ਕੀ ਆ। ਮੈਨੂੰ ਲੱਗਦਾ ਕਿ ਹੋ ਸਕਦਾ ਤੇ ਕਰਨਾ ਆ।
ਬਿਲਕੁਲ।
ਅਰਦਾਸ ਕਰਕੇ ਤੁਸੀਂ ਉਹ ਕੰਮ ਦੇ ਵਿੱਚ ਜੁਟ ਜਾਓ, ਉਹ ਹੋ ਜਾਂਦਾ। ਸੇਮ ਚੀਜ਼ ਹੀ ਤੇਗਵੀਰ, ਮੈਂ ਰਿਐਲਿਟੀ 'ਚ ਮੈਂ ਪਰਿਵਾਰ ਤੋਂ ਇਲਾਵਾ ਕਿਸੇ ਤੋਂ ਸਲਾਹ ਲਈ ਵੀ ਨਹੀਂ।